ये देश है वीर जवानों का, अलबेलों का, मस्तानों का, इस देश का यारो होए, इस देश का यारो क्या कहना, ये देश है दुनिया का गहना। ओ यहाँ चौड़ी छाती वीरों की, यहाँ भोली शक्लें हीरों की, यहाँ गाते हैं रांझे होए, यहाँ गाते हैं रांझे मस्ती में, उड़ती है धूलें बस्ती में। हो।
ਨਮਸਕਾਰ ਦਰਸ਼ਕੋ, ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਛੋਟਾ ਜਿਹਾ ਨਾਟਕ ਲੈ ਕੇ ਆਏ ਹਾਂ। ਅੱਜ ਅਸੀਂ ਇਸ ਨਾਟਕ 'ਚ ਵੇਖਾਂਗੇ ਕਿਵੇਂ ਇੱਕ ਖੁਸ਼ਹਾਲ ਪਰਿਵਾਰ ਕਰਜ਼ੇ ਥੱਲੇ ਆ ਕੇ ਬਰਬਾਦੀ ਦੇ ਕੰਢੇ ਆ ਖੜਾ ਹੁੰਦਾ ਹੈ। ਨਾਟਕ ਦੇ ਪਹਿਲੇ ਦ੍ਰਿਸ਼ ਵਿੱਚ ਅਸੀਂ ਵੇਖਦੇ ਹਾਂ ਕਿਵੇਂ ਗੱਜਣ ਸਿੰਘ ਤੇ ਉਸਦੇ ਪਰਿ- ਪਰਿਵਾਰ ਵਿਚਕਾਰ ਗੱਲਬਾਤ ਹੋ ਰਹੀ ਹੈ। ਪੇਸ਼ ਹੈ ਤੁਹਾਡੇ ਸਾਹਮਣੇ ਨਾਟਕ ਹੱਲ।
ਉਹ ਸਰਜੀਤ ਸਿਆਂ।
ਹਾਂਜੀ ਬਾਈ ਜੀ।
ਉਹ ਮੈਂ ਖੇਤ ਚੱਲਿਆ ਤੇ ਮੇਰੀ ਰੋਟੀ ਲਿਆਈ ਖੇਤ ਹੀ, ਖੇਤ ਕੰਮ ਬਹੁਤ ਪਏ ਕਰਨ ਵਾਲੇ।
ਉਹ ਲੈ ਆਉਂਗਾ ਜੀ, ਲੈ ਆਉਂਗਾ।
ਹਾਂ।
ਉਹ ਬਾਈ ਜੀ। ਇੱਕ ਗੱਲ ਕਰਨੀ ਸੀ।
ਹਾਂਜੀ। ਦੱਸੋ।
ਇਹ ਆਪਣਾ ਜੀਤਾ ਤਾਂ ਹਲੇ ਛੋਟਾ ਹੈ, ਆ ਸਿੰਮੀ ਦੀ ਵਿਆਹ ਦੀ ਉਮਰ ਹੋਈ ਪਈ ਹੈ, ਉਹ ਕਿਉਂ ਨਾ ਆਪਾਂ ਉਹਦਾ ਵਿਆਹ ਕਰਾ ਦਈਏ?
ਹਾਂ ਹਾਂ। ਹਾਂ, ਕਿੱਥੋਂ ਕਰਦੀ ਏ ਵਿਆਹ? ਤੈਨੂੰ ਪਤਾ ਘਰ ਦਾ ਖਰਚਾ ਕਿਵੇਂ ਚੱਲਦਾ, ਉਤੋਂ ਤੰਗੀਆਂ ਇੰਨੀਆਂ।
ਪਰ ਫਿਰ ਵੀ ਬਾਈ ਜੀ, ਜਵਾਨ ਧੀ ਘਰੇ ਚੰਗਾ ਨਹੀਂ ਲੱਗਦਾ ਜੀ।
ਹਾਂ, ਮੈਨੂੰ ਵੀ ਇਹੀ ਫਿਕਰ ਖਾਂਦੀ ਆ। ਕਰਦੇ ਆ ਕੋਈ ਹੱਲ। ਕੋਈ ਨਾ, ਤੂੰ ਮੇਰੀ ਰੋਟੀ ਲਿਆਈ, ਮੈਂ ਖੇਤ ਚੱਲਿਆ।
ਉਹ ਲੈ ਆਉਂਗਾ ਜੀ।
ਇਸ ਤਰ੍ਹਾਂ ਧੀ ਦੇ ਵਿਆਹ ਨੂੰ ਲੈ ਕੇ ਸੋਚਾਂ 'ਚ ਪਿਆ ਕਿਸਾਨ ਗੱਜਣ ਸਿੰਘ ਖੇਤ ਵਿੱਚ ਜਾ ਕੇ ਕੰਮ ਕਰਨ ਲੱਗ ਜਾਂਦਾ ਹੈ ਤੇ ਇੱਥੇ ਉਸ ਦੇ ਕੋਲ ਆ ਕੇ ਆੜ੍ਹਤੀਆ ਖੜਾ ਹੋ ਜਾਂਦਾ ਹੈ ਤੇ ਉਹਨਾਂ ਵਿਚਕਾਰ ਇਹ ਗੱਲਬਾਤ ਹੁੰਦੀ ਹੈ।
ਹੋਰ ਬਾਈ ਗੱਜਣ ਸਿਆਂ, ਕੀ ਹਾਲ ਚਾਲ ਨੇ?
ਠੀਕ ਆ ਲਾਲਾ ਜੀ।
ਗੱਜਣ ਸਿਆਂ, ਕਰ ਕੋਈ ਆਪਣਾ ਹੱਲ ਪੈਸਿਆਂ ਦਾ ਵੀ।
ਕਰਦਾ ਹੈ ਜੀ, ਇਸ ਵਾਰ ਤੰਗੀ ਥੋੜੀ ਜ਼ਿਆਦੇ ਹੋ ਗਈ, ਤੁਹਾਨੂੰ ਪਤਾ ਫਸਲ ਵੀ ਨਹੀਂ ਹੋਈ।
ਦੇਖ ਬਾਈ ਗੱਜਣ ਸਿਆਂ, ਪੈਸੇ ਲੈਣ ਵਾਰੀ ਤਾਂ ਤੂੰ ਨੋਟ ਗਿਣ ਕੇ ਲੈ ਕੇ ਗਿਆ ਸੀ ਤੇ ਨਾਲੇ ਤੂੰ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਐਸ ਫਸਲ ਤੇ ਹੀ ਮੋੜ ਦੇਂਗਾ, ਤੇ ਨਾਲੇ ਤੂੰ ਆਪਣੀ ਜ਼ਬਾਨ ਤੋਂ ਹੁਣ ਮੁੱਕਰ ਰਿਹਾ ਹੈ।
ਨਹੀਂ ਜਨਾਬ, ਮੁੱਕਰਦਾ ਨਹੀਂ ਮੈਂ, ਮੈਂ ਸੱਚ ਕਹਿ ਰਿਹਾ, ਪੈਸੇ ਮੋੜਨੇ ਜ਼ਰੂਰ ਆ ਮੈਂ।
ਉਹ ਤੇਰੇ ਪੈਸਿਆਂ ਦੇ ਚੱਕਰ 'ਚ ਮੇਰਾ ਤਾਂ ਵਜਨ ਹੀ ਘਟ ਗਿਆ, ਸੁੱਕ ਕੇ ਮੈਂ ਤੀਲਾ ਹੋ ਗਿਆ।
ਠੀਕ ਆ ਸੇਠ ਜੀ, ਇਸ ਵਾਰੀ ਮੈਂ ਪੱਕਾ ਮੋੜ ਦੂੰਗਾ।
ਠੀਕ ਹੈ ਗੱਜਣ ਸਿਆਂ, ਫਿਰ ਕਰੀ ਹਿੱਲਾ।
ਚੱਲ ਠੀਕ ਹੈ।
ਠੀਕ ਆ ਸੇਠ ਜੀ।
ਕੀ ਕਹਿੰਦਾ ਸੀ ਲਾਲਾ?
ਲਾਲਾ ਪੈਸੇ ਮੋੜਨ ਦਾ ਕਹਿੰਦਾ ਸੀ, ਕਿੱਥੋਂ ਮੋੜੀਏ ਪੈਸੇ ਹੁਣ?
ਉਹ ਅੱਜ ਕੱਲ ਕਮਾਈਆਂ ਰਹੀ ਕਿੱਥੇ ਗਈਆਂ ਨੇ?
ਉਤੋਂ ਘਰ ਦੇ ਖਰਚੇ ਇੰਨੇ ਚੱਲਦੇ ਆ, ਕਦੇ ਰੇਹਾਂ ਦਾ ਖਰਚਾ,
ਉਹ ਕਦੇ ਸਪਰੇਆਂ ਦਾ ਖਰਚਾ, ਉਹ ਹੁਣ ਕਰੀਏ ਕਿੱਥੋਂ?
ਹਜੇ ਨਿੱਕੀ ਦਾ ਵਿਆਹ ਵੀ ਕਰਨ ਵਾਲਾ ਪਿਆ।
ਹੁਣ ਤਾਂ ਹੁਣ ਤਾਂ ਰੱਬ ਅੱਗੇ ਪ੍ਰਾਰਥਨਾ ਹੀ ਕਰ ਸਕਦੇ ਆ।
ਹੇ ਸੱਚਾ ਪਾਤਸ਼ਾਹ, ਤੂੰ ਹੀ ਰਾਖਾ ਹੈ, ਤੂੰ ਹੀ ਪਾ ਕੋਈ ਸਿੱਧੇ ਰਾਹ। ਚੱਲ ਘਰ ਨੂੰ ਚੱਲੀਏ ਆਪਾਂ, ਹਨੇਰਾ ਹੋਈ ਜਾਂਦਾ।
ਚਲੋ ਬਾਈ ਜੀ।
ਹੁਣ ਗੱਜਣ ਸਿੰਘ ਘਰੇ ਚਲਾ ਜਾਂਦਾ ਹੈ ਤੇ ਉਸ ਦੇ ਕੋਲ ਉਸ ਦਾ ਮਿੱਤਰ ਨਛੱਤਰ ਸਿੰਘ।
ਤੇ ਵੀ ਕਿਸਾਨ ਮਜ਼ਦੂਰ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ, ਸਗੋਂ ਇਹ ਤਾਂ ਉਹਨਾਂ ਦੀ ਸਹਾਇਤਾ ਕਰਦਾ ਹੈ। ਔਖੇ ਵੇਲੇ ਉਹਨਾਂ ਦੇ ਕੰਮ ਆਉਂਦਾ ਹੈ। ਵੇ ਗੱਜਣ ਸਿੰਘ, ਜੇ ਕਿਸ਼ਤਾਂ ਤੂੰ ਟਾਈਮ ਤੇ ਪੂਰੀਆਂ ਕਰ ਦਿੰਦਾ ਤਾਂ ਬੈਂਕ ਤੈਨੂੰ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਦੇਵੇਗਾ ਆ, ਜਿਵੇਂ ਕਿਸਾਨ ਕ੍ਰੈਡਿਟ ਕਾਰਡ ਯੋਜਨਾ, ਕਿਸਾਨ ਡੈਬਿਟ ਕਾਰਡ ਯੋਜਨਾ, ਆ ਜੋਤੀ ਜੀਵਨ ਬੀਮਾ ਯੋਜਨਾ, ਸੁਰੱਖਿਅਤ ਬੀਮਾ ਯੋਜਨਾ। ਇਸ ਤਰੀਕੇ ਦੀਆਂ ਬਹੁਤ ਸਾਰੀਆਂ ਸੁਰੱਖਿਅਤ ਯੋਜਨਾ ਆਈਆਂ ਨੇ ਜੋ ਬੈਂਕ ਤੈਨੂੰ ਦੇਗਾ, ਪਰ ਸ਼ਰਤ ਇੱਕੋ ਹੀ ਹੈ, ਟਾਈਮ ਤੇ ਕਿਸ਼ਤਾਂ ਪੂਰੀਆਂ ਕਰਨੀਆਂ ਨੇ।
ਠੀਕ ਹੈ ਜੀ, ਮੈਂ ਜ਼ਰੂਰ ਕੋਸ਼ਿਸ਼ ਕਰੂੰਗਾ ਤੇ ਸਾਰੀਆਂ ਸਹੂਲਤਾਂ ਮੈਂ ਲਵਾਂਗਾ ਜ਼ਰੂਰ।
ਹਾਂ, ਠੀਕ ਹੈ ਗੱਜਣ ਸਿੰਘ, ਔਖਾ ਵੇਲਾ ਸਭ ਤੇ ਆਉਂਦਾ ਹੈ। ਬੈਂਕ ਤੇਰੇ ਨਾਲ ਹੈ, ਤੂੰ ਪਰੇਸ਼ਾਨ ਨਾ ਹੋਈਂ ਬਾਹਲਾ।
ਪਹਿਲਾਂ ਵਾਲੀਆਂ ਕਮਾਈਆਂ ਰਹਿ ਨਹੀਂ ਗਈਆਂ, ਉਤੋਂ ਬੈਂਕ ਦਾ ਲੋਨ ਮੋੜਨਾ। ਕਿੱਥੋਂ ਲਿਆਵਾਂ ਪੈਸਾ ਮੈਂ, ਕਿੱਥੋਂ ਲਿਆਵਾਂ ਪੈਸਾ? ਹਾਂ, ਇੱਕੋ ਹੱਲ, ਇੱਕੋ ਹੱਲ,
ਕੀ ਹੋਇਆ ਗੱਜਣ ਸਿੰਘ, ਕੀ ਹੱਲ?
ਇੱਕੋ ਹੱਲ, ਇੱਕੋ ਹੱਲ।
ਉਹ ਬਾਈ ਜੀ, ਕੀ ਹੋਇਆ? ਉਹ ਬਾਈ ਜੀ, ਹਰ ਸਮੱਸਿਆ ਦਾ ਇੱਕੋ ਹੱਲ ਨਹੀਂ ਹੁੰਦਾ, ਹੋਰ ਵੀ ਰਸਤੇ ਹੁੰਦੇ ਨੇ।
ਕੀ ਹੱਲ?
ਤੁਸੀਂ ਟੈਨਸ਼ਨ ਨਾ ਲਓ ਬਸ।
ਹਾਂ, ਹਰ ਸਮੱਸਿਆ ਦਾ ਇੱਕੋ ਹੱਲ ਨਹੀਂ ਹੁੰਦਾ, ਬਹੁਤ ਸਾਰੇ ਹੱਲ ਹੁੰਦੇ ਨੇ। ਆਪਾਂ ਵੀ ਕੋਈ ਨਵਾਂ ਹੱਲ ਲੱਭਾਂਗੇ ਤੇ ਪੈਸੇ ਬੈਂਕ ਤੇ ਜ਼ਰੂਰ ਮੋੜਾਂਗੇ।
ਹਾਂ, ਮੇਰੇ ਕੋਲ ਵੀ ਨਾ ਥੋੜੇ ਬਹੁਤ ਪੈਸੇ ਪਏ ਨੇ ਬਚਤ ਦੇ, ਆਪਾਂ ਉਹਦੇ ਨਾਲ ਕਿਸ਼ਤ ਮੋੜ ਦਾਂਗੇ।
ਹਾਂ ਸਰਜੀਤ, ਆਪਣੀ ਫਸਲ ਵੀ ਇਸ ਵਾਰੀ ਚੰਗੀ ਹੋ ਗਈ ਆ।
ਤੇ ਆ ਮੈਂ ਤੇਰੇ ਉਧਾਰੇ ਪੈਸੇ ਵੀ ਮੋੜਨੇ ਸੀ, ਆ ਵੀ ਤੂੰ ਅੱਜ ਫੜ, ਆ ਵੀ ਦੇ ਦੀ ਤੂੰ ਨਾਲ।
ਆ ਹਾਂ, ਮੈਨੂੰ ਪੈਸਿਆਂ ਦੀ ਬਹੁਤ ਲੋੜ ਸੀ। ਨਛੱਤਰ, ਆਪਾਂ ਪੈਸੇ ਜ਼ਰੂਰ ਮੋੜ ਕੇ ਆਉਣੇ ਆ। ਆਪਾਂ ਉਹਦੇ ਸਿਬਲ ਖਰਾਬ ਨਹੀਂ ਕਰਨੇ। ਆਪਾਂ ਜਿੰਨੀਆਂ ਸਹੂਲਤਾਂ ਬੈਂਕ ਦੇ ਰਿਹਾ ਨਾ, ਆਪਾਂ ਜ਼ਰੂਰ ਲੈਣੀਆਂ। ਚੱਲ ਆਪਾਂ ਪੈਸੇ ਮੋੜ ਕੇ ਆਈਏ ਤੇ ਜਿੰਨੀਆਂ ਸਹੂਲਤਾਂ ਆਪਾਂ ਲਾਭ ਉਠਾਈਏ। ਚੱਲ ਚੱਲੀਏ।
ਸਾਨੂੰ ਵੀ ਗੱਜਣ ਵਰਗੀ ਗੱਜਣ ਸਿੰਘ ਵਰਗੀ ਸੋਚ ਰੱਖਣੀ ਚਾਹੀਦੀ ਹੈ। ਸਾਨੂੰ ਬੈਂਕ ਵੱਲੋਂ ਦਿੱਤੇ ਗਏ ਕਰਜ਼ੇ ਨੂੰ ਸਮੇਂ ਸਿਰ ਮੋੜਨਾ ਚਾਹੀਦਾ ਹੈ। ਸਾਨੂੰ ਬੈਂਕ ਵੱਲੋਂ ਕਰਜ਼ੇ ਦਿੱਤੇ ਗਏ ਨੂੰ ਸਮੇਂ ਸਿਰ ਮੋੜਨਾ ਚਾਹੀਦਾ ਹੈ।
ਸਾਨੂੰ ਬੈਂਕ ਦੇ ਨਾਲ ਰਲ ਕੇ ਆਪਣੀ ਜ਼ਿੰਦਗੀ ਨੂੰ ਸੁਖਾਲਿਆ ਬਣਾਉਣਾ ਚਾਹੀਦਾ ਹੈ।
ਨਵਾਂ ਬਿਜ਼ਨਸ, ਪੜ੍ਹਾਈ ਲਿਖਾਈ, ਨਵਾਂ ਕੰਮ ਕਾਰ ਚਲਾਉਣ ਲਈ ਬੈਂਕ ਹਮੇਸ਼ਾ ਸਾਡੇ ਲਈ ਖੜਾ ਹੈ। ਜਾਣਾ ਪਊਗਾ ਤਾਂ ਹੀ ਉਹ ਸਾਡੀ ਸਹਾਇਤਾ ਕਰ ਪਾਉਣਗੇ।
ਅੱਜ ਕੱਲ ਦੀ ਡਿਜੀਟਲ ਦੁਨੀਆ ਵਿੱਚ ਬੈਂਕਾਂ ਦੀ ਸਾਨੂੰ ਬਹੁਤ ਲੋੜ ਪੈਣੀ ਆ।
ਹੁਣ ਮੈਂ ਸਤਿਕਾਰਯੋਗ ਪੰਜਾਬ ਬੈਂਕ ਮੈਨੇਜਰ ਸਾਹਿਬ ਦਾ ਆਮੰਤਰਣ ਦਿਆਂਗਾ ਕਿ ਉਹ ਸਾਡੇ ਵਿਚਕਾਰ ਆਉਣ ਤੇ ਲੋਕਾਂ ਨਾਲ ਰੂਬਰੂ ਹੋਣ ਤੇ ਬੈਂਕ ਦੇ ਬਾਰੇ ਕੁਝ ਜਾਣਕਾਰੀ ਦੇਣ।
ਤੇ ਬੈਂਕ ਨੂੰ, ਪੰਜਾਬ ਗ੍ਰਾਮੀਣ ਬੈਂਕ ਫਾਜ਼ਿਲਕਾ ਨੂੰ ਸਾਰੇ ਚੰਗੀ ਤਰ੍ਹਾਂ ਜਾਣਦੇ ਨੇ। ਉੱਥੇ ਮੈਂ ਬਨਵਾਰੀ ਗਰਗ ਐਜ਼ ਬ੍ਰਾਂਚ ਮੈਨੇਜਰ ਕੰਮ ਕਰਦਾ। ਤੁਹਾਨੂੰ ਬੈਂਕ ਦੀਆਂ ਸਕੀਮਾਂ ਸਮਝਾਈਆਂ ਮੈਂ। ਤੁਹਾਡੇ ਵਾਸਤੇ ਚੌਵੀ ਘੰਟੇ ਬਹੁਤ ਘੱਟ ਕਾਗਜ਼ੀ ਕਾਰਵਾਈ ਤੇ ਬੈਂਕ ਕਰਨ ਕਰਨ ਨੂੰ ਤਿਆਰ ਹੈ। ਤੁਸੀਂ ਆ ਕੇ ਸਾਡੇ ਨੂੰ ਸਾਨੂੰ ਸੇਵਾ ਦਾ ਮੌਕਾ ਦਿਓ ਤੇ ਸਾਡੀ ਸੇਵਾ ਦਾ ਲਾਭ ਉਠਾਓ। ਅਸੀਂ ਤੁਹਾਡੀ ਇੰਤਜ਼ਾਰ ਕਰਾਂਗੇ। ਧੰਨਵਾਦ।
ਸਰ, ਕੀ ਨਾਮ ਤੁਹਾਡਾ?
ਬਨਵਾਰੀ ਲਾਲ ਗਰਗ।
ਜੀ, ਕਿਸ ਤਰ੍ਹਾਂ ਜਿਹੜਾ ਕੈਂਪ ਅੱਜ ਲਾਇਆ ਗਿਆ ਸੀ?
ਅੱਜ ਅਸੀਂ ਨਬਾਰਡ ਦੀ ਸਹਾਇਤਾ ਨਾਲ ਤੇ ਬੈਂਕ ਦੀ ਸਹਾਇਤਾ ਨਾਲ ਫਾਈਨੈਂਸ਼ੀਅਲ ਲਿਟਰੇਸੀ ਕੈਂਪ ਲਾਇਆ ਹੈ।
ਜੀ।
ਉਹਦੇ ਵਿੱਚ ਨਾਟਕ ਦੇ ਦੁਆਰਾ ਲੋਕਾਂ ਨੂੰ ਬੈਂਕ ਦੀਆਂ ਕਿਸ਼ਤਾਂ ਸਹੀ ਸਮੇਂ ਸਿਰ ਮੋੜਨ ਵਾਸਤੇ ਸਮਝਾਇਆ ਗਿਆ ਹੈ।
ਜੀ, ਤੇ ਕਿਹੜੇ ਪਿੰਡ ਲਾਇਆ ਗਿਆ ਸੀਗਾ?
ਸਲੇਮ ਸ਼ਾਹ ਦੇ ਪੰਚਾਇਤ ਘਰ 'ਚ।
ਜੀ, ਇਹ ਸਮੇਂ ਸਮੇਂ ਸਿਰ ਕਿਸ ਤਰ੍ਹਾਂ ਦੀ ਜਿਹੜੀ ਇਹ ਲੋਕਾਂ ਨੂੰ ਦੱਸਿਆ ਜਾਂਦਾ ਹੈ ਕਿ?
ਇਹ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਸਰਕਾਰ ਵੱਲੋਂ ਨਬਾਰਡ ਦੀ ਸਹਾਇਤਾ ਨਾਲ ਵੱਲੋਂ ਅਹ, ਸਹਾਇਤਾ ਦੇ ਨਾਲ ਇਹ ਕੈਂਪ ਲਾਏ ਜਾਂਦੇ ਨੇ ਤੇ ਨਬਾਰਡ ਇਹਨੂੰ ਪੂਰੀ ਤਰ੍ਹਾਂ ਸਪਾਂਸਰ ਕਰਦਾ ਹੈ।
ਜੀ। ਨਾਟਕ ਬਹੁਤ ਵਧੀਆ ਦਿਖਾਇਆ ਗਿਆ ਸੀ, ਇਹ ਕੀ ਕਿਵੇਂ ਸਮਝਾਇਆ ਗਿਆ ਹੈ?
ਇਹ ਇਹਨਾਂ ਨੂੰ ਪੂਰੀ ਤਰ੍ਹਾਂ ਇਹਨਾਂ ਨੇ ਪੰਦਰਾਂ ਦਿਨ ਆਪਦੀ ਰਿਹਰਸਲ ਕੀਤੀ ਹੈ। ਇਹਨਾਂ ਨੂੰ ਬੈਂਕ ਬਾਰੇ ਸਮਝਾਇਆ ਗਿਆ ਵੀ ਆਪਾਂ ਇਹ ਚੀਜ਼ ਲੋਕਾਂ ਨੂੰ ਸਮਝਾਣੀ ਹੈ।
ਜੀ।
ਤੇ ਟੀਮ ਸਾਡੀ ਬੜੀ ਸ਼ਾਨਦਾਰ ਟੀਮ ਕੰਮ ਕਰਦੀ ਹੈ ਤੇ ਸਾਡੇ ਕਹਿਣ ਦੇ ਮੁਤਾਬਿਕ ਇਹ ਆਪਦੇ ਅ, ਨਾਟਕ ਨੂੰ ਤਿਆਰ ਕਰ ਲੈਂਦੀ ਹੈ।
ਨਾਟਕ ਬਹੁਤ ਵਧੀਆ ਉਹਨਾਂ ਨੇ ਕੀਤਾ। ਤੁਸੀਂ ਵੀ ਕੋਈ ਸਾਡੇ ਕਿਸਾਨਾਂ ਬਾਰੇ ਦੱਸੋ।
ਅਸੀਂ ਕਿਸਾਨਾਂ ਨੂੰ ਇਹੀ ਅਪੀਲ ਕਰਦੇ ਹਾਂ, ਬੈਂਕ ਤੋਂ ਕਰਜ਼ਾ ਲਓ, ਹਰੇਕ ਤਰ੍ਹਾਂ ਦੀ ਸਕੀਮ ਸਾਡੇ ਕੋਲ ਹੈਗੀ ਹੈ, ਲੇਕਿਨ ਉਹਨੂੰ ਮੋੜੋ ਸਮੇਂ ਸਿਰ, ਆਪਦੀ ਸਿਬਿਲ ਸਹੀ ਰੱਖੋ, ਬੈਂਕ ਨੂੰ ਤੁਹਾਨੂੰ ਕਿਸ਼ਤ ਮੋੜਨ ਵਾਸਤੇ ਨਾ ਕਹਿਣਾ ਪਵੇ, ਤਾਂ ਕਿ ਤੁਹਾਡਾ ਵਿਵਹਾਰ ਸਹੀ ਰਵੇ ਤੇ ਬੈਂਕ ਤੁਹਾਨੂੰ ਫੋਨ ਕਰਕੇ ਕਵੇ ਵੀ ਹੋਰ ਪੈਸੇ ਲੈ ਲਓ।
ਜੀ, ਕਿਹੜੇ ਬੈਂਕ ਵੱਲੋਂ ਇਹ ਕੀਤਾ ਗਿਆ?
ਪੰਜਾਬ ਗ੍ਰਾਮੀਣ ਬੈਂਕ ਫਾਜ਼ਿਲਕਾ ਤੋਂ ਅਸੀਂ।
ਇੱਕ ਲਾਸਟ ਵਿੱਚ ਇੱਕ ਬੜੀ ਵਧੀਆ ਗੱਲ ਕਹੀ ਗਈ ਸੀ, ਕਹਿੰਦਾ ਇੱਕੋ ਹੀ ਰਸਤਾ, ਇੱਕੋ ਹੀ ਰਸਤਾ ਹੈ। ਲਾਸਟ ਵਿੱਚ ਕਹਿੰਦਾ ਇੱਕੋ ਹੀ ਰਸਤਾ ਬਚਦਾ ਹੈ।
ਉਹਦਾ ਮਤਲਬ ਇੱਕੋ ਰਸਤਾ ਦਾ ਇਹ ਮਤਲਬ ਸੀ ਵੀ ਉਹ ਸੁਸਾਈਡ ਕਰਨ ਲੱਗਿਆ ਸੀ।
ਜੀ, ਤਾਂ ਕੀ ਲੱਗਦਾ ਹੈ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ?
ਇਹ ਨਹੀਂ ਹੋਣਾ ਚਾਹੀਦਾ।
ਜੀ, ਕਿਵੇਂ ਰੋਕੋਗੇ ਤੁਸੀਂ ਇਹਨੂੰ?
ਅਸ ਅਸੀਂ ਲੋਕਾਂ ਦੀ ਸਹਾਇਤਾ ਕਰਕੇ ਰੋਕ ਰਹੇ ਹਾਂ, ਸਮਝਾਉਂਦੇ ਹਾਂ ਲੋਕਾਂ ਨੂੰ ਕਿ ਤੁਸੀਂ ਬੈਂਕ ਤੋਂ ਪੈਸੇ ਲਓ, ਹਰੇਕ ਚੀਜ਼ ਵਾਸਤੇ ਬੈਂਕ ਦੇ ਪੈਸੇ ਦੇਣ ਨੂੰ ਤਿਆਰ ਹੈ, ਜਿੰਨਾ ਮਰਜ਼ੀ ਲਓ, ਕੋਈ ਦਿੱਕਤ ਨਹੀਂ ਬੈਂਕ ਨੂੰ।
ਜੇ ਕੋਈ ਮੰਨ ਲਓ ਕਿਸ਼ਤ ਲੇਟ ਹੋ ਜਾਂਦੀ ਹੈ ਤਾਂ ਫਿਰ ਉਹ ਕਿਵੇਂ ਭਰ ਸਕਦਾ ਬੰਦਾ? ਕਿਸ਼ਤਾਂ ਨਾਲ ਭਰ ਸਕਦਾ?
ਕਿਸ਼ਤਾਂ ਨਾਲ ਹੀ ਭਰਿਆ ਜਾਏਗਾ ਪੈਸਾ ਤਾਂ ਕਿਸ਼ਤਾਂ ਨਾਲ ਹੀ ਭਰਿਆ ਜਾਏਗਾ, ਪਰ ਕੋਸ਼ਿਸ਼ ਇਹ ਕਰਨੀ ਚਾਹੀਦੀ ਵੀ ਬੈਂਕ ਨੂੰ ਆਪ ਅਹ, ਕਿਸਾਨ ਨੂੰ ਜਾਂ ਕਿਸੇ ਵੀ ਕਸਟਮਰ ਨੂੰ ਆਪਦਾ ਖਾਤਾ ਐਨਪੀਏ ਨਾ ਹੋਣ ਦਿੱਤਾ ਜਾਵੇ। ਜਦੋਂ ਐਨਪੀਏ ਹੋ ਜਾਂਦਾ, ਉਹਦੇ ਸਿਬਿਲ ਦੇ ਸਕੋਰ ਡਾਊਨ ਹੋ ਜਾਂਦਾ ਹੈ। ਦੁਬਾਰਾ ਕੋਈ ਵਿੱਤੀ ਸਹਾਇਤਾ ਉਹਨੂੰ ਚਾਹੀਦੀ ਹੈ, ਕੋਈ ਵੀ ਬੈਂਕ ਦੇਣ ਨੂੰ ਤਿਆਰ ਨਹੀਂ ਹੁੰਦਾ।
ਸਿਬਲ ਕੀ ਚੀਜ਼ ਹੁੰਦੀ, ਮਾੜਾ ਦੱਸ ਦਿਓ, ਕਈਆਂ ਨੂੰ ਨਹੀਂ ਪਤਾ ਹੁੰਦਾ।
ਸਿਬਿਲ ਦਾ ਮਤਲਬ ਇਹ ਹੈ, ਇੱਕ ਕ੍ਰੈਡਿਟ ਇਨਫੋਰਮੇਸ਼ਨ ਰਿਪੋਰਟ ਹੈ।
ਜੀ।
ਕਿਸੇ ਵੀ ਬੈਂਕ ਤੋਂ ਜਾਂ ਵਿੱਤੀ ਸੰਸਥਾ ਤੋਂ ਤੁਸੀਂ ਕਰਜ਼ਾ ਲੈਣ ਜਾਓਗੇ, ਉਹਨੇ ਸਭ ਤੋਂ ਪਹਿਲਾਂ ਸਿਬਿਲ ਹੀ ਐਕਸੈਪਟ ਕਰਨੀ ਹੈ, ਉਸ ਕਸਟਮਰ ਦਾ ਸਾਰਾ K Y C data ਭਰ ਕੇ। ਉਹਦੇ ਵਿੱਚ ਪਤਾ ਲੱਗ ਜਾਂਦਾ ਵੀ ਕਿਹੜੇ ਕਿਹੜੇ ਉਹਨੇ ਲੋਨ ਲਏ ਨੇ, ਕਿਹੜੇ ਕਿਹੜੇ ਸਹੀ ਭਰੇ ਨੇ ਤੇ ਕਿੱਥੋਂ ਕਿੱਥੋਂ ਡਿਫਾਲਟਰ ਹੋਇਆ ਉਹ।
ਧੰਨਵਾਦ।